ਜਲੰਧਰ ਵੈਸਟ ਜਿਮਣੀ ਚੋਣ ਦੇ ਨਾਲ ਕਰਦੇ ਹਾਂ। ਸੋ ਦੱਸ ਦਈਏ ਕਿ ਜਲੰਧਰ ਵੈਸਟ ਜਿਮਣੀ ਚੋਣ ਦਾ ਸਿਆਸੀ ਅਖਾੜਾ ਗਰਮਾ ਗਿਆ ਹੈ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ। ਸੋ ਦੱਸ ਦਈਏ ਕਿ ਜਲੰਧਰ ਵੈਸਟ ਦੇ ਵਿੱਚ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਦੇ ਹੱਕ ਦੇ ਵਿੱਚ ਸੀਐਮ ਮਾਨ ਵੱਲੋਂ ਜਲੰਧਰ ਦੇ ਵਿੱਚ ਡੇਰੇ ਲਾਏ ਹੋਏ ਨੇ। ਇਸ ਮੌਕੇ ਰੋਡ ਸ਼ੋਅ ਨੂੰ ਸੰਬੋਧਨ ਕਰਦਿਆਂ ਸੀਐਮ ਮਾਨ ਦਾ ਕਹਿਣਾ ਹੈ ਕਿ ਜਲੰਧਰ ਵਾਲਿਓ, ਇੱਕ ਨੇਕ ਇਮਾਨਦਾਰ ਜਿਨ੍ਹਾਂ ਦਾ ਨਾਮ ਵੀ ਭਗਤ ਹੈ ਅਤੇ ਹੈ ਵੀ ਭਗਤ ਨੇ, ਸੋ ਮਹਿੰਦਰ ਭਗਤ ਨੂੰ ਮੌਕਾ ਦੇਣ ਦੀ ਅਪੀਲ ਸੀਐਮ ਮਾਨ ਨੇ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਮੌਕਾ ਦਿਓ, ਤੁਸੀਂ ਭਗਤ ਜੀ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ ਤੇ ਉਸ ਤੋਂ ਅੱਗੇ ਵਾਲੀਆਂ ਪੌੜੀਆਂ ਮੈਂ ਚੜਾ ਦੇਵਾਂਗਾ। ਸੋ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਵਿਧਾਇਕ ਜੋ ਵੀ ਕੰਮ ਲੈ ਕੇ ਆਉਣਗੇ, ਉਸ ਦੇ ਉੱਤੇ ਸਾਈਨ ਕਰਨਾ ਮੇਰਾ ਕੰਮ ਹੋਵੇਗਾ ਤੇ ਮੈਂ ਇੱਥੇ ਜਲੰਧਰ ਦੇ ਵਿੱਚ ਕਿਰਾਏ ਦੇ ਉੱਤੇ ਘਰ ਲੈ ਲਿਆ ਤੇ ਹਫ਼ਤੇ ਦੇ ਵਿੱਚ 2-3 ਦਿਨ ਇੱਥੇ ਹੀ ਰਹਾਂਗਾ। ਸੋ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ ਤੇ ਸਰਕਾਰ ਤੁਹਾਡੇ ਦੁਆਰ ਇੱਥੇ ਜਲੰਧਰ ਬੈਠਿਆ ਕਰੇਗੀ। ਸੋ ਨਾਲ ਹੀ ਉਹਨਾਂ ਨੇ ਕਿਹਾ ਕਿ ਮਾਝੇ ਤੇ ਦੁਆਬੇ ਦੇ ਸਾਰੇ ਕੰਮ ਜਲੰਧਰ ਦੇ ਵਿੱਚ ਬੈਠ ਕੇ ਹੀ ਹੋਇਆ ਕਰਨਗੇ। ਸੋ ਜਲੰਧਰ ਵੈਸਟ ਵਾਲਿਓ, ਤੁਸੀਂ ਮਹਿੰਦਰ ਭਗਤ ਨੂੰ ਜਿਤਾਓ ਤੇ ਸਰਕਾਰ ਦਾ ਹਿੱਸਾ ਬਣਾਓ ਤੇ ਉਸ ਤੋਂ ਬਾਅਦ ਸੀਵਰੇਜ ਸਫਾਈ, ਗਲੀਆਂ, ਬਿਜਲੀ, ਸਕੂਲ, ਹਸਪਤਾਲ ਅਤੇ ਇਲਾਕੇ ਦੇ ਹੋਰ ਕੰਮ ਕਰਵਾਉਣ ਦੀ ਜ਼ਿੰਮੇਵਾਰੀ ਮੇਰੀ ਹੋਵੇਗੀ। ਸੋ ਇਸ ਸੀਟ ਦੇ ਜਿੱਤਣ ਦੇ ਨਾਲ ਤੁਹਾਡਾ ਵੀ ਸਰਕਾਰ ਦੇ ਵਿੱਚ ਹਿੱਸਾ ਪਵੇਗਾ। ਸੋ ਤੁਸੀਂ ਸਰਕਾਰ ਦੇ ਵਿੱਚ ਆਪਣਾ ਹਿੱਸਾ ਪਵਾਓ ਅਤੇ ਆਪਣੇ ਇਲਾਕੇ ਦਾ ਵਿਕਾਸ ਕਰਵਾਓ। ਇਸ ਮੌਕੇ ਸੀਐਮ ਮਾਨ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਵੀਰੋ, ਇਹ ਜਿਹੜੀ ਚੋਣ ਹੈ, ਇਹ ਚੋਣ ਜਿਹੜੀ ਇਲੈਕਸ਼ਨ ਹੈ 10 ਤਰੀਕ ਨੂੰ, ਇਹ ਆਉਣੀ ਨਹੀਂ ਚਾਹੀਦੀ ਸੀ। ਜੇ ਬੰਦੇ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਵੋਟਾਂ ਪੈਣੀਆਂ ਨਹੀਂ ਚਾਹੀਦੀਆਂ ਸੀ। ਪਰ ਤੁਸੀਂ ਪਹਿਲਾਂ ਵੀ ਵੋਟਾਂ ਪਾ ਕੇ ਜਿਤਾਇਆ, ਪਰ ਉਹ ਬੰਦਾ ਇਹੋ ਜਿਹਾ ਨਿਕਲਿਆ ਆ ਕਿ ਜਿਹੜਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਲਾਲਚ ਵਾਸਤੇ ਛਾਲਾਂ ਮਾਰਦਾ ਰਿਹਾ। ਤਾਂ ਪ੍ਰਮਾਤਮਾ ਨੇ ਕਿਹਾ ਕੋਈ ਗੱਲ ਨਹੀਂ, ਫਿਰ ਜਿਹੜੀ ਪਦਵੀ ਤੇ ਤੈਨੂੰ ਪਹੁੰਚਾਇਆ ਉਹ ਤੋਂ ਵੀ ਤੈਨੂੰ ਤਾਰਾਂਗੇ, 10 ਤਰੀਕ ਨੂੰ ਉਤਰ ਜੂਗਾ ਉਹ। ਲੋਕਾਂ ਦੀ ਸੇਵਾ ਕਰਨ ਦਾ ਮੌਕਾ ਬਹੁਤ ਘੱਟ ਬੰਦਿਆਂ ਨੂੰ ਮਿਲਦਾ ਹੈ। ਜਦੋਂ ਲੋਕ ਚੁਣ ਲੈਂਦੇ ਨੇ ਤੁਹਾਨੂੰ, ਤੇ ਲੋਕ ਜਦੋਂ ਚੁਣ ਲੈਣ, ਲੋਕਾਂ ਨੂੰ ਤੁਸੀਂ ਐਂ ਚੁਟਕੀ ਸਮਝਣ ਲੱਗ ਜਾਓ, ਇਹ ਗਲਤ ਗੱਲ ਹੈ। ਸੋ ਧੋਖਾ ਜਿਹੜਾ ਕੀਤਾ ਹੈ ਇਹ ਤੋਂ ਪਹਿਲਾਂ ਵਾਲੇ ਉਮੀਦਵਾਰ ਨੇ, ਉਹ ਗਲਤ ਹੈ। ਤੇ ਅੱਜ ਤੁਹਾਡਾ ਇਕੱਠ ਇਹ ਦੱਸਦਾ ਕਿ ਤੁਸੀਂ ਉਹਨੂੰ ਸਬਕ ਸਿਖਾਉਣ ਵਾਸਤੇ ਤਿਆਰ ਹੋ।
10 ਤਰੀਕ ਨੂੰ ਝਾੜੂ ਦਾ ਬਟਨ ਦੱਬਣ ਨੂੰ ਤਿਆਰ ਹੋ? ਦੋ ਜਾਣੇ ਸੀ, ਉਹ ਬਹੁਤ ਮਿਹਨਤ ਕੀਤੀ। ਮੈਂ ਵੀ ਪਿਛਲੀ ਵਾਰ ਜਿਮਨੀ ਚੋਣ 'ਚ ਮਿਹਨਤ ਕੀਤੀ ਐਮਪੀ ਵਾਸਤੇ, ਐਮਪੀ ਬਣਾਇਆ, ਦਿੱਲੀ ਭੇਜਤਾ, ਪਰ ਮਨ 'ਚ ਨਾ ਲਾਲਚ ਜਿਹੜਾ ਸੀ ਉਹ ਜ਼ਿਆਦਾ ਸੀ। ਕਹਿੰਦਾ ਪਤਾ ਨਹੀਂ ਉਧਰੋਂ ਮੈਨੂੰ ਕੁਝ ਹੋਰ ਮਿਲ ਜੂ, ਕੀ ਮਿਲ ਗਿਆ, ਵਿਹਲਾ ਹੋ ਗਿਆ। ਇੱਕ ਵਿਹਲਾ ਹੋ ਗਿਆ, ਇੱਕ 13 ਤਰੀਕ ਨੂੰ ਵਿਹਲਾ ਹੋ ਜੂ। ਆਹ ਸਾਰਾ ਖਰਚਾ ਜਿਹੜਾ ਹੋ ਰਿਹਾ, ਇਹ ਖਰਚਾ ਜਿਹੜਾ ਖਜ਼ਾਨੇ 'ਚ ਹੀ ਹੋਊਗਾ ਕਿਤੇ ਨਾ ਕਿਤੇ, ਤੁਹਾਡੇ ਟੈਕਸ ਦੇ ਪੈਸਾ, ਇਹ ਹੋਣਾ ਨਹੀਂ ਚਾਹੀਦਾ ਸੀ। ਇਹੋ ਜਿਹੇ ਉਮੀਦਵਾਰ ਜਾਂ ਇਹੋ ਜਿਹੇ ਜਿਹੜੇ ਛੱਡਦੇ ਨੇ, ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ ਉਹਨਾਂ ਨੂੰ ਕਿ ਤੁਸੀਂ ਲੋਕਾਂ ਦਾ ਕਿਉਂ ਛੱਡ ਕੇ ਵੀ ਰਾਹ 'ਚ ਲੋਕਾਂ ਨੂੰ ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ ਸਮਝ ਰੱਖਿਆ। ਚਲੋ ਪ੍ਰਮਾਤਮਾ ਨੇ ਕਿਸੇ ਹੋਰ ਵਾਸਤੇ ਵੀ ਮੌਕਾ ਬਣਾਉਣਾ ਹੁੰਦਾ ਹੈ। ਇੱਕ ਸਾਊ, ਨੇਕ, ਇਮਾਨਦਾਰ, ਸੱਚੀ ਮੁੱਚੀ ਜਿਹਦਾ ਨਾਂ ਵੀ ਭਗਤ ਹੈ, ਜਿਹੜਾ ਹੈ ਵੀ ਭਗਤ ਹੈ, ਉਹਨੂੰ ਮੌਕਾ ਮਿਲਣਾ ਚਾਹੀਦਾ। ਤਿਆਰ ਹੋ ਇਸ ਗੱਲ ਵਾਸਤੇ? ਮੈਂ ਆਪਣੇ ਪਰਿਵਾਰ ਸਮੇਤ ਇੱਥੇ ਆਇਆ, ਮੈਨੂੰ ਜਿੱਥੇ ਮਰਜ਼ੀ ਲੈ ਜਿਓ। ਕੋਈ ਕਹਿੰਦਾ ਮੁੱਖ ਮੰਤਰੀ ਇੱਥੇ ਜਾਂਦਾ ਨਹੀਂ ਹੁੰਦਾ ਜੀ, ਕਿਉਂ ਨਹੀਂ ਜਾਂਦਾ ਹੁੰਦਾ ਬਈ? ਅਸੀਂ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਮੈਂ। ਜਲੰਧਰ ਵੈਸਟ ਦੇ ਆਹ ਸੀਟ ਦੇ ਨਾਲ ਨਾ ਹਾਰਨ ਨਾਲ ਸਰਕਾਰ ਨੂੰ ਫਰਕ ਪੈਂਦਾ, ਨਾ ਕਿਸੇ ਦੇ ਜਿੱਤਣ ਨਾਲ ਉਹਨਾਂ ਨੂੰ ਪੈਂਦਾ, ਪਰ ਆਪਣੇ ਜਿੱਤਣ ਨਾਲ ਇਸ ਇਲਾਕੇ ਨੂੰ ਬਹੁਤ ਫਰਕ ਪਊਗਾ। ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਓਗੇ, ਉਦੋਂ ਅੱਗੇ ਵਾਲੀਆਂ ਪੌੜੀਆਂ ਮੈਂ ਚੜਾਉਂਗਾ।
ਇੱਕੋ ਜਿੱਤ ਪਕਾਉਣੀ ਹੈ, ਭਗਤ ਭਗਤ ਕਰਾਉਣੀ ਹੈ।
ਸੋ ਵੀਰੋ, ਤੁਸੀਂ 10 ਤਰੀਕ ਨੂੰ ਵੋਟਾਂ ਪਾਓ ਆਪਦੇ ਜਿਹੜੇ ਬੰਦੇ ਨੇ ਤੁਹਾਡੇ ਵਾਂਗੂ ਗਰੀਬੀ ਹੰਢਾਈ ਹੈ, ਤੁਹਾਡੀਆਂ ਸਮੱਸਿਆਵਾਂ ਜਾਣਦਾ, ਉਹਨੂੰ ਵੋਟਾਂ ਪਾਓ। ਤੇ ਉਹ ਤੋਂ ਬਾਅਦ ਜੋ ਵੀ ਲਿਖ ਕੇ ਦੇਣਗੇ ਮਹਿੰਦਰ ਭਗਤ ਜੀ ਤੁਹਾਡੇ ਐਮਐਲਏ, ਜੋ ਸੀਵਰੇਜ ਦਾ, ਲਾਈਟਾਂ ਦਾ, ਜੋ ਕੰਮ ਲਿਖ ਕੇ ਦੇਣਗੇ, ਉਹਦੇ ਉੱਤੇ ਸਾਈਨ ਕਰਨਾ ਮੇਰਾ ਕੰਮ ਹੈ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ। ਸੋ ਜਲੰਧਰ ਵੈਸਟ ਨੂੰ W ਵਾਲਾ ਵੈਸਟ ਹੈ, ਆਪਾਂ B ਵਾਲਾ ਬੈਸਟ ਬਣਾਉਣਾ, ਜਲੰਧਰ ਬੈਸਟ। ਮੈਂ ਇੱਥੇ ਕਿਰਾਏ ਤੇ ਘਰ ਲੈ ਲਿਆ, ਕਿਉਂਕਿ ਮੈਂ ਕਿਰਾਏ ਤੇ ਹੀ ਲੈ ਸਕਦਾ, ਹੋਰ ਤਾਂ ਹੈ ਨਹੀਂ ਮੇਰੇ ਕੋਲ ਪੈਸੇ, ਕਿਉਂਕਿ ਮੈਂ ਉਹ ਨਹੀਂ ਕਰਦਾ ਨਾ ਦੂਜਾ ਕੰਮ। ਸੋ ਮੈਂ ਹਫ਼ਤੇ ਚੋਂ 2-3 ਦਿਨ ਇੱਥੇ ਰਿਹਾ ਕਰੂੰਗਾ, ਤੁਹਾਨੂੰ ਦੱਸ ਦਿਆ ਕਰਾਂਗੇ ਸੋਮਵਾਰ, ਮੰਗਲਵਾਰ, ਬੁੱਧਵਾਰ ਜਾਂ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ। ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਸਰਕਾਰ ਤੁਹਾਡੇ ਦੁਆਰ ਤੇ ਇੱਥੇ ਜਲੰਧਰ ਚ ਆ ਕੇ ਬੈਠਿਆ ਕਰੂਗੀ। ਆਹ ਇਲਾਕੇ ਦੇ, ਮਾਝੇ ਦੇ, ਦੁਆਬੇ ਦੇ ਸਾਰੇ ਕੰਮ ਕਰਾਂਗੇ। ਆਪਣਾ ਬਟਨ ਜਿਹੜਾ ਮਸ਼ੀਨ 'ਚ 5 ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ।
ਆਉਣਾ ਪਹਿਲੇ ਨੰਬਰ ਤੇ। ਸੋ ਇਸ ਪਰਿਵਾਰ ਨੇ ਬਹੁਤ ਸੇਵਾ ਪਹਿਲਾਂ ਵੀ ਕੀਤੀ ਹੈ। ਇਹ ਪਰਿਵਾਰ ਤੁਹਾਡੇ ਜਾਣਿਆ ਪਛਾਣਿਆ, ਇੱਥੇ ਹੀ ਰਹਿਣ ਵਾਲੇ ਨੇ। ਇਹ ਕਿਸੇ ਨਸ਼ਿਆਂ ਦੇ ਕਾਰੋਬਾਰ 'ਚ ਨਹੀਂ ਹੈਗੇ, ਇਹਨਾਂ ਦਾ ਕਿਸੇ ਬੱਸਾਂ 'ਚ ਹਿੱਸਾ ਨਹੀਂ, ਇਹਨਾਂ ਦਾ ਢਾਬਿਆਂ 'ਚ ਹਿੱਸਾ ਨਹੀਂ। ਇਹਨਾਂ ਦਾ ਹਿੱਸਾ ਹੈ ਤਾਂ ਜਲੰਧਰ ਵੈਸਟ ਦੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਹੋਰ ਕਿਤੇ ਹਿੱਸਾ ਨਹੀਂ। ਉਹ ਡਰੀ ਜਾਂਦੇ ਆ ਹੁਣ, ਕਿਉਂਕਿ ਹੁਣ ਪਰਚੇ ਪੈਣਗੇ। ਜਿਹੜੇ ਕੰਮ ਕਰਦੇ ਰਹੇ ਆ ਉਹ ਕੰਮ ਹੋਣਗੇ ਹੁਣ। ਹੁਣ ਡਰੀ ਜਾਂਦੇ ਆ ਕੀ ਬਣੂਗਾ। ਮੈਂ ਤੁਹਾਨੂੰ ਦੱਸਿਆ, ਇੱਕ ਵੇਲਾ ਹੋ ਗਿਆ, ਦੂਜਾ ਹੋ ਜਾਊਗਾ, ਠੀਕ ਹੈ ਨਾ? ਗਲਤ ਬੰਦੇ, ਮੈਂ ਦੇਖੋ, ਮੈਂ ਕਹਿਣਾ ਚਾਹੁੰਦਾ, ਮੀਡੀਆ ਖੜਾ ਸਾਰਾ, ਜੇ ਕਿਤੇ ਕੋਈ ਇਹੋ ਜਿਹੀ ਮਸ਼ੀਨ ਬਣ ਜੇ, ਅੱਜ ਕੱਲ ਜਿਵੇਂ ਇੱਕ ਸ਼ੂਗਰ ਵਾਲੀ ਮਸ਼ੀਨ ਆਈ ਹੈ, ਉਹ ਇੱਥੇ ਲੱਗ ਜਾਂਦੀ ਹੈ, ਇਹ ਐਂ ਉਹਦੇ ਤੇ ਮੋਬਾਈਲ ਤੁਸੀਂ ਫੇਰੋ, ਉਹ ਦੱਸ ਦਿੰਦੀ ਹੈ ਵੀ ਕਿੰਨੀ ਸ਼ੂਗਰ ਹੈ। ਜੇ ਕਿਤੇ ਕੋਈ ਇਹੋ ਜਿਹੀ ਮਸ਼ੀਨ ਆ ਜੇ ਜਿਹੜੀ ਦਿਲ ਤੇ ਲੱਗ ਜੇ ਤੇ ਉਹ ਇਹ ਦੱਸ ਦੇ ਵੀ ਇਸ ਬੰਦੇ ਦੇ ਦਿਲ 'ਚ ਕਿੰਨੇ ਪਰਸੈਂਟ ਖੋਟ ਹੈ, ਇਹਦਾ ਦਿਲ ਕਿੰਨਾ ਬੇਈਮਾਨ ਹੈ, ਸਭ ਤੋਂ ਪਹਿਲਾਂ ਮੈਂ ਖਰੀਦੂੰਗਾ ਉਹ ਮਸ਼ੀਨ, ਵੀ ਲਾ ਲਾ ਕੇ ਚੈੱਕ ਕਰੀਏ। ਯਾਰ ਕਮਾਲ ਹੈ ਯਾਰ, ਪੰਜਾਬੀਆਂ ਨੇ ਮੌਕਾ ਦੇਤਾ, ਇੰਨਾ ਵੱਡਾ ਮੌਕਾ ਦੇਤਾ ਤੇ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਨੂੰ ਪਚਾ ਨਹੀਂ ਪਾਏ, ਪਚਾ ਨਹੀਂ ਪਾਏ, ਲੁੱਟਣ ਵੱਲ ਨੂੰ ਪੈ ਗਏ, ਕਿੱਧਰੋਂ ਵੱਧ ਲੁੱਟ ਹੁੰਦੀ ਹੈ। ਸੋ ਪੈਸਾ ਨਾਲ ਨਹੀਂ ਜਾਣਾ, ਜਿਤਨੇ ਮਰਜ਼ੀ ਇਕੱਠੇ ਕਰ ਲੋ। ਆ ਕਹਿ ਦਿਓ ਉਹਨਾਂ ਨੂੰ ਕਿ ਭਗਵੰਤ ਮਾਨ ਆਇਆ ਸੀ, ਉਹ ਐਂ ਕਹਿੰਦਾ ਸੀ ਕਿ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਬਹੁਤ ਸਾਰੇ ਤੁਹਾਡੇ ਸਮਾਜ ਦੇ ਮੈਨੂੰ ਬਹੁਤ ਸਾਰੇ ਸੰਤ, ਤੁਹਾਡੇ ਗੁਰੂ ਮਹਾਂਪੁਰਖ ਮੈਨੂੰ ਮਿਲਦੇ ਰਹਿੰਦੇ ਆ, ਉਹ ਵੀ ਇਹੀ ਕਹਿੰਦੇ ਆ ਕਿ ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ, ਅਸੀਂ ਤਾਂ ਸਰਕਾਰ ਦੇ ਵਿੱਚ ਆਪਣਾ ਬੰਦਾ ਭੇਜਣਾ ਤੇ ਕੰਮ ਕਰਾਉਣੇ ਆ, ਕੰਮ ਤਾਂ ਮੈਂ ਹੀ ਕਰਨੇ ਆ। ਤੁਸੀਂ ਇੱਕ ਵਾਰੀ ਮਹਿੰਦਰ ਭਗਤ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ, ਉਸ ਤੋਂ ਅਗਲੀਆਂ ਪੌੜੀਆਂ ਚੜਾਉਣ ਦਾ ਕੰਮ ਮੇਰਾ। ਸੀਵਰੇਜ ਦਾ ਕੰਮ, ਗਲੀਆਂ ਦਾ ਕੰਮ, ਸਫਾਈ ਦਾ ਕੰਮ, ਬਿਜਲੀ ਦਾ ਕੰਮ, ਸਕੂਲ, ਹਸਪਤਾਲ, ਉਹ ਮੇਰਾ ਕੰਮ ਹੈ। ਜਲੰਧਰ ਵੈਸਟ ਵਾਲਿਓ, ਹੁਣ ਤੁਹਾਡੇ ਹੱਥ ਆਈ ਆ ਇਹ ਬਾਜੀ, ਤੇ ਇਸ ਬਾਜੀ ਨੂੰ ਤੁਸੀਂ ਜਿੱਤੋ। ਉਹ ਤਾਂ ਸਰਵੇ ਚ ਆ ਗਿਆ, ਉਹ ਤਾਂ ਪਤਾ ਨਹੀਂ ਚੌਥੇ ਪੰਜਵੇਂ ਨੰਬਰ ਤੇ ਫਿਰਦੇ ਆ, ਉਹਨਾਂ ਨੂੰ ਕੋਈ ਨਹੀਂ ਪੁੱਛਦਾ ਹੁਣ। ਸੋ ਮੈਂ ਇਹੀ ਕਹਿਣ ਆਇਆ ਤੁਹਾਨੂੰ, ਮਹਿੰਦਰ ਭਗਤ ਕੱਲਾ ਨਾਮ ਦਾ ਭਗਤ ਨਹੀਂ, ਇਹ ਹੈ ਵੀ ਭਗਤ ਬੰਦਾ, ਇਮਾਨਦਾਰ ਬੰਦਾ, ਸਾਊ ਬੰਦਾ ਤੁਹਾਡੇ 'ਚ ਰਹਿੰਦਾ। ਸੋ ਇਹ ਹਜੇ ਪਹਿਲਾਂ ਵਾਲੇ ਜਿਹੜੇ ਚਲਾਕ ਜੇ ਆ ਗਏ ਸੀ, ਉਹ ਤਿਕੜਮਬਾਜ਼ ਜੇ ਆ ਗਏ ਸੀ, ਉਹਨਾਂ ਤੋਂ ਖਹਿੜਾ ਛਡਾਓ, ਆਪਦੇ ਇਲਾਕੇ ਦੀ ਤਰੱਕੀ ਕਰਾਓ। ਇਹ ਮੇਰਾ ਕਹਿਣਾ ਤੁਹਾਨੂੰ। ਸਾਰੇ ਮਿਹਨਤ ਕਰੀਏ, ਕਿਉਂਕਿ ਇਸ ਸੀਟ ਨਾਲ ਸਰਕਾਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਨਾ ਸਰਕਾਰ ਟੁੱਟਦੀ ਹੈ ਸੀਟ ਨਾਲ, ਨਾ ਕਿਸੇ ਹੋਰ ਦੀ ਬਣਦੀ ਹੈ, ਪਰ ਇਹ ਸੀਟ ਜਿੱਤਣ ਨਾਲ ਤੁਹਾਡਾ ਸਰਕਾਰ 'ਚ ਹਿੱਸਾ ਜ਼ਰੂਰ ਪੈਂਦਾ। ਸਰਕਾਰ 'ਚ ਹਿੱਸਾ ਪਾਓ ਤੇ ਆਪਣੇ ਇਲਾਕੇ ਦਾ ਵਿਕਾਸ ਕਰਾਓ। ਦੋਨੇ ਹੱਥ ਜੋੜ ਕੇ, ਦੋਨੇ ਹੱਥ ਤਾਂਹ ਚੱਕ ਕੇ ਮੈਨੂੰ ਇਸ ਗੱਲ ਦਾ ਅਹਿਸਾਸ ਕਰਾ ਦਿਓ ਕਿ ਤੁਸੀਂ ਨਾਲ ਹੋ। ਇਨਕਲਾਬ, ਇਨਕਲਾਬ। ਬਹੁਤ ਸਾਰਾ ਮਾਨ ਸਨਮਾਨ ਦੇ ਰਹੇ ਹੋ। ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਇੱਥੇ ਖੜੀਆਂ ਨੇ। ਤੁਸੀਂ ਹਰ ਰੋਜ਼ ਇੱਕ ਦੂਜੇ ਦੇ ਮੱਥੇ ਲੱਗਣਾ, ਪਰ ਮੈਂ ਤੁਹਾਨੂੰ ਇੰਨੀ ਬੇਨਤੀ ਕਰਦਾ ਕਿ ਮੈਂ ਇੰਨੀ ਬੇਨਤੀ ਕਰਦਾ, ਤੁਹਾਨੂੰ ਇਸ ਗੱਲ ਦਾ ਦੁੱਖ ਨਹੀਂ ਹੋਣ ਦੇਵਾਂਗਾ ਕਿ ਕਿੱਥੇ ਵੋਟ ਪਾਤੀ, ਮਾਣ ਮਹਿਸੂਸ ਕਰੋਗੇ।